ਜਨਾਨੀ ਫੁਕਰੀ ਕੋਈ ਉਹ ਨਹੀਂ ਹੁੰਦੀ ਜਿਹੜੀ ਕਰੈਕਟਰ ਦੀ ਮਾੜੀ ਹੋਵੇ। ਨਹੀਂ, ਨਹੀਂ, ਓਏ ਮੇਰੇ ਮਾਲਕ, ਨਾ, ਨਾ, ਉਹ ਨਹੀਂ। ਬਸ ਜਿਹੜੀ ਘਰ ਕੰਨੀ ਨਾ ਵੇਖੇ ਤੇ ਘਰ ਵਾਲੇ ਦੀ ਜੇਬ ਕੰਨੀ ਨਾ ਵੇਖੇ, ਉਹਦਾ ਹੀ ਅੱਬ ਪੈਂਦਾ। ਹਾਂ। ਜੇ 2 ਮਣ ਵੱਧ ਝੜ ਗਈ ਫਸਲ ਤੇ 2-3 ਲੱਖ ਰੁਪਈਆ ਪੇਕਿਆਂ ਨੂੰ, ਚੱਲ ਬਈ ਵੀਰੇ ਨੇ ਬੈਠਕ ਪਾਉਣੀ ਹੈ। ਆਪਦੀਆਂ ਭਾਵੇਂ ਛੱਤਾਂ ਹੀ ਚੋਈ ਜਾਂਦੀਆਂ ਹੋਣ। ਜੇ ਕਿਤੇ ਲਵੇਰਾ ਹੋ ਗਿਆ, ਚੱਲ ਪੇਕਿਆਂ ਨੂੰ, ਮੈਂਹ ਸੂ ਪਈ, ਗਾਂ ਸੂ ਪਈ, ਵੀਰੇ ਦੇ ਛੋਟੇ ਛੋਟੇ ਜਵਾਕ ਨੇ, ਦੁੱਧ ਪੀ ਲੈਣਗੇ। ਤੇ ਆਪਦੇ ਵਾਲੇ ਦੀ ਪ੍ਰੈਕਟਿਸ ਹੀ ਐਂ ਕਰਾ ਦਿੰਦੀ ਹੈ ਵੀ ਪੁੱਤ ਡੇਅਰੀ ਤੇ ਜਾਣਾ, ਡੋਲੂ ਹਿੱਲਣ ਨਹੀਂ ਦੇਣਾ, ਐਂ ਲੱਗੇ ਜਿਵੇਂ ਪਾਉਣ ਚੱਲਿਆ ਹੁੰਦਾ। ਐਂ ਹਿੱਲਣ ਨਹੀਂ ਦਿੰਦੇ, ਜਵਾਕ ਹੀ ਇੰਨੇ ਝੱਟ ਕਰ ਦਿੰਦੀਆਂ ਨੇ। ਆਹ ਅਗਲਗੜਾ ਪਹਿਰਾਵਾ ਸਾਡੇ ਤਾਂ ਹੈ ਨਹੀਂ ਇਹ। ਹੁਣ ਤਾਂ ਕੁੜੀਆਂ ਸਾਡੇ ਸਿਰ ਤੇ ਚੁੰਨੀਆਂ ਲਈ ਬੈਠੀਆਂ ਨੇ, ਸੋਹਣੇ ਸੂਟ ਪਾਏ ਨੇ। ਆਹ ਨਵਾਂ ਹੀ ਪਹਿਰਾਵਾ ਚੱਲਿਆ ਇੱਕ ਅਗਲਗੜਾ, ਉਹ ਕੀ ਆਂਹਦੇ ਉਹਨੂੰ, ਖੁੱਲ੍ਹੇ ਜਿਹਾ ਪਜਾਮਾ ਜਿਹਾ, ਪਲਾਜੋ, ਪਲਾਜੋ, ਹਾਏ ਮੇਰੇ ਮਾਲਕਾ, ਹਾਏ ਪਲਾਜੋ, ਆਹੋ। ਜੇ ਕਿਤੇ ਜਨਾਨੀ ਨੇ ਵਿਆਹ ਜਾਣਾ ਹੋਵੇ ਤੇ ਘਰ ਵਾਲੇ ਨਾਲ ਗੁੱਸੇ ਹੋ ਜਾਂਦੀ, ਮੇਰਾ ਪਲਾਜੋ ਨਹੀਂ ਆਇਆ, ਮੈਂ ਤਾਂ 2 ਦਿਨ ਮੈਂ ਨਹੀਂ ਜਾਣਾ ਹਜੇ, ਤੈਨੂੰ ਦੱਸਾਂ। ਹਾਂ, ਗੁੱਸੇ ਹੋ ਜਾਂਦੀਆਂ ਨੇ। ਇਹ ਪਲਾਜੋ ਸੋਹਣਾ ਲੱਗਦਾ ਕੁੜੀਆਂ ਚਿੜੀਆਂ ਦੇ, ਜਿਨ੍ਹਾਂ ਦੇ ਛੋਟੇ ਛੋਟੇ ਕੱਦ ਨੇ, ਹਨਾ। ਹਾਂ, ਅਜੇ ਕੁੜੀਆਂ ਚੁੜੀਆਂ ਨੇ ਜਾਂ ਨਵੀਆਂ ਵਿਆਹੀਆਂ ਕੁੜੀਆਂ, ਉਹ ਪਾ ਸਕਦੀਆਂ। ਕਿਉਂ? 20 ਸਾਲ ਮਾਪਿਆਂ ਦਾ ਹੁਕਮ ਝੱਲਦੀਆਂ ਨੇ। ਜਦੋਂ ਸਹੁਰੀਂ ਜਾਂਦੀਆਂ ਨੇ, ਘਰ ਵਾਲਾ ਜੋ ਮਰਜ਼ੀ ਪਵਾਵੇ, ਉਦੋਂ ਆਜ਼ਾਦੀ ਮਿਲਦੀ ਆ, ਉਹ ਪਾ ਸਕਦੀਆਂ ਨੇ। ਤੇ ਕਈ ਬਾਈ ਮੇਰੇ ਵਰਗੀਆਂ ਲੂਦਰ ਜਿਹੀਆਂ ਹੁੰਦੀਆਂ ਯਾਰ, ਉਹ ਵੀ ਪਲਾਜੋ ਪਾਈ ਫਿਰਦੀਆਂ ਹੁੰਦੀਆਂ। ਸਾਰਾ ਮੇਲ ਵੇਖ ਵੇਖ ਹੱਸੀ ਜਾਂਦਾ, ਨਾ ਉਹਨਾਂ ਦੇ ਸੋਹਣਾ ਲੱਗਦਾ, ਨਾ ਲੈਣਾ ਨਾ ਦੇਣਾ। ਅੱਗੇ ਆਂਹਦੇ ਹੁੰਦੇ ਸੀ ਵੀ ਸਲਵਾਰ ਤੇ ਕੁਰਮ ਦੀ ਜੁੱਤੀ ਤੇ ਸਿਰ ਤੇ ਦੁਪੱਟਾ ਹੋਵੇ, ਗਲੀ ਦਾ ਕੁੱਤਾ ਵੀ ਸੋਚ ਕੇ ਪੈਂਦਾ ਹੈ ਵੀ ਜੇ ਕਿਤੇ ਠੁੱਡਾ ਵੱਜ ਗਿਆ, ਸਾਰਾ ਸਿਆਲ ਨਾਸਾਂ ਸੂਤ ਨਹੀਂ ਹੋਣੀਆਂ। ਹਾਂ, ਹਾਂ। ਨਾ ਪਾਇਆ ਕਰੋ ਇਹੋ ਜਿਹੀਆਂ ਪੈਂਟਾਂ, ਕੁੜਤੇ ਪਜਾਮੇ ਪਾਇਆ ਕਰੋ, ਪੱਗ ਪੁੱਗ ਬੰਨ੍ਹ ਕੇ ਮੁੱਛਾਂ ਖੜੀਆਂ ਰੱਖਿਆ ਕਰੋ। ਆ ਜਾਓ, ਘੋੜੀ ਨੁੱਕਰੀ ਜਨਾਨੀ ਫੁਕਰੀ। ਬਸ ਉੱਪਰ ਅਕਲ ਕਹਿੰਦੇ ਆਪ ਦੀ, ਹਰ ਬੰਦੇ ਨੂੰ ਵਡੇਰੀ ਸਦਾ ਜਾਪਦੀ। ਬਸ ਉੱਪਰ ਅਕਲ ਕਹਿੰਦੇ ਆਪ ਦੀ, ਹਰ ਬੰਦੇ ਨੂੰ ਵਡੇਰੀ ਸਦਾ ਜਾਪਦੀ। ਘਰ ਬੰਨ੍ਹਦੀ ਸਦਾ ਹੀ ਉਹ ਨਾਰੀ, ਘਰ ਬੰਨ੍ਹਦੀ ਸਦਾ ਹੀ ਉਹ ਨਾਰੀ, ਉਹ ਪੇਕਿਆਂ ਦੀ ਤਾਂਘ ਨਾ ਰੱਖੇ। ਘੋੜੀ ਨੁੱਕਰੀ ਜਨਾਨੀ ਫੁਕਰੀ, ਹਰੇਕ ਬੰਦਾ ਸਾਂਭ ਨਾ ਸਕੇ। ਘੋੜੀ ਨੁੱਕਰੀ ਜਨਾਨੀ ਫੁਕਰੀ, ਹਰੇਕ ਬੰਦਾ ਸਾਂਭ ਨਾ ਸਕੇ। ਬਹਾਦਰ ਸਾਡਾ ਬਹੁਤ ਪਿਆਰਾ ਮਿੱਤਰ ਹੈ, ਚਾਚੀ ਲੁਤਰੋ, ਉਹ ਵੀ ਨਿੱਖਰ ਪੁੱਖਰ ਕੇ ਪਿਛਲੇ ਪਾਸੇ ਆ ਗਈ ਹੈ। ਹਾਂ, ਜਦੋਂ ਮੇਰੇ ਕੋਲੇ ਆਊਗੀ, ਫਿਰ ਉਦੋਂ ਅਸੀਂ ਹੋਰ ਕਈ ਗੱਲਾਂ ਕਰਾਂਗੇ। ਚਾਚੀ ਭਤੀਜਾ ਵੇਖੀ ਜਾਏ ਜੋ ਕਿਹੜੀਆਂ ਗੱਲਾਂ ਹੁੰਦੀਆਂ ਨੇ। ਆਓ ਜੀ।
ਅੱਜ ਤੇ ਕੋਈ ਵਿਰਲਾ ਹੀ ਭਰਦਾ, ਜਿੱਥੇ ਚੱਲਣ ਪੈਂਦਾ ਨੀ ਚਿੱਤ ਕਰਦਾ।
ਭਾਵੇਂ ਸੱਚ ਦੁੱਧ ਵਿਰਲਾ ਹੀ ਭਰਦਾ, ਮਿੱਠੇ ਚੌਲਾਂ ਨੂੰ ਪੀਂਦਾ ਹੀ ਕਿੱਚ ਕਰਦਾ। ਲਾਈ ਲੱਕ ਨਾਲ ਲਾ ਕੇ ਕਦੇ ਚੜ੍ਹਦੀਆਂ, ਲਾਈ ਲੱਕ ਨਾਲ ਲਾ ਕੇ ਕਦੇ ਚੜ੍ਹਦੀਆਂ, ਤੋੜ ਨਾ ਮੁਲਾਜ਼ੇਦਾਰੀਆਂ। ਬੰਦਾ ਨਹਾ ਕੇ ਕੁੰਦਨ ਬਣ ਜਾਂਦਾ ਤੇ ਹੋਣ ਬਦਨਾਮ ਨਾਰੀਆਂ। ਬੰਦਾ ਨਹਾ ਕੇ ਕੁੰਦਨ ਬਣ ਜਾਂਦਾ ਤੇ ਹੋਣ ਬਦਨਾਮ ਨਾਰੀਆਂ।
ਕਿੱਡੀ ਘੈਂਟ ਗੱਲ ਕਹੀ ਹੈ ਕਿ ਲਾਈ ਲੱਕ ਨਾਲ ਲਾ ਕੇ ਕਦੇ ਚੜ੍ਹਦੀਆਂ, ਤੋੜ ਨਾ ਮੁਲਾਜ਼ੇਦਾਰੀਆਂ। ਬੰਦਾ ਨਹਾ ਕੇ ਕੁੰਦਨ ਬਣ ਜਾਂਦਾ, ਹੋਣ ਬਦਨਾਮ ਨਾਰੀਆਂ। ਬੰਦਾ ਜਿੱਡਾ ਮਰਜ਼ੀ ਲੰਡਾ ਲੁੱਚਾ ਹੋਵੇ, ਜੇ 4 ਦਿਨ ਲਗਾਤਾਰ ਨਹਾ ਕੇ ਗੁਰਦੁਆਰੇ ਜਾਵੇ ਨਾ, ਅੱਧਾ ਪਿੰਡ ਉਹੀ ਹਾਮੀ ਭਰੀ ਜਾਂਦਾ, ਬੰਦਾ ਬਹੁਤ ਵਧੀਆ ਯਾਰ, ਇਹੋ ਜਿਹੀ ਕੋਈ ਗੱਲ ਨਹੀਂ। ਉਹ ਪੀਤੀ ਖਾਧੀ 'ਚ ਕੋਈ ਗਲਤ ਕਦਮ ਚੱਕਿਆ ਗਿਆ, ਬੰਦਾ ਵੈਸੇ ਚੰਗਾ ਹੈ। ਔਰਤ ਜਿੱਡੀ ਮਰਜ਼ੀ ਸੱਚੀ ਸਵਿੱਤਰੀ ਹੋਵੇ, ਦੇਵੀ ਦਾ ਰੂਪ ਹੋਵੇ, ਜੇ ਕਿਸੇ ਬੰਦੇ ਕੋਲੇ ਖੜ ਕੇ ਦੁੱਖ ਦੱਸਦੀ ਹੋਵੇ, ਫਿਰ ਸਾਰੇ ਪਿੰਡ ਚੋਂ ਨਿਕੰਮਾ ਬੰਦਾ ਟੱਲੀ ਵਾਲਾ ਸਾਈਕਲ ਲੈ ਕੇ ਹਰੇਕ ਮੋੜ ਦੇ ਉੱਤੇ ਦੱਸਦਾ ਫਿਰਦਾ, ਮੈਂ ਅੱਜ ਉੱਤੇ ਹੀ ਜਾ ਵੜਿਆ, ਜਮਾਂ ਹੀ ਉੱਤੇ ਹੀ, ਗੱਲਾਂ ਕਰਦੇ ਨੂੰ ਉੱਤੇ ਹੀ ਜਾ ਵੜਿਆ। ਹਾਂ, ਦੱਸੋ ਕੀ ਕਰੀਏ? ਔਰਤ ਨੂੰ ਹਮੇਸ਼ਾ ਹੀ ਦਰਜਾ ਜਿਹੜਾ ਉਹ ਰੋਲ ਦਿੰਦੇ ਨੇ। ਤੇ ਜਿਹੜੀ ਗੱਲ ਮੈਂ ਹੁਣ ਕਹਿਣੀ ਆ, ਸਾਡੀਆਂ ਕੁੜੀਆਂ ਬੈਠੀਆਂ ਵਿੱਚ ਨੇ, ਸਾਡੇ ਗੱਭਰੂ ਖੜੇ ਨੇ, ਤੁਹਾਡੇ ਕੰਮ ਦੀ ਆ ਪੁੱਤੋ, ਆ ਸੁਣੀ, ਆ ਜਾਓ। ਜਿਹੜੇ ਮੈਰਿਜ ਕਰਾਉਂਦੇ ਘਰੋਂ ਭੱਜ ਕੇ, ਜਿਹੜੇ ਵਿਆਹ ਕਰਵਾਉਂਦੇ ਘਰੋਂ ਭੱਜ ਕੇ, ਜਿਹੜੇ ਮੈਰਿਜ ਕਰਾਉਂਦੇ ਘਰੋਂ ਭੱਜ ਕੇ, ਹੁੰਦੇ ਖੱਜਲ ਖੁਆਰ ਉਹ ਰੱਜ ਕੇ। ਜਿਹੜੇ ਵਿਆਹ ਕਰਵਾਉਂਦੇ ਘਰੋਂ ਭੱਜ ਕੇ, ਹੁੰਦੇ ਖੱਜਲ ਖੁਆਰ ਉਹ ਰੱਜ ਕੇ। ਪਿੰਡ ਕੁੜਮੇ ਦੇ ਵਿੱਚ ਸਤਿਕਾਰ ਨਾ ਲੱਭੇ, ਇੱਕ ਵਾਰੀ ਤੇ ਇਤਬਾਰ ਨਾ। ਪਿੰਡ ਕੁੜਮੇ ਦੇ ਵਿੱਚ ਸਤਿਕਾਰ ਨਾ ਲੱਭੇ, ਇੱਕ ਵਾਰੀ ਤੇ ਇਤਬਾਰ ਨਾ। ਪੁੱਤ ਸਰਪਣ ਧੀ ਹੁੰਦੀ ਰਜਨੀ, ਪੁੱਤ ਸਰਪਣ ਧੀ ਹੁੰਦੀ ਰਜਨੀ, ਉਹ ਪਿੱਛੇ ਲਾਂਗ ਨਾ ਪੱਟੇ। ਘੋੜੀ ਨੁੱਕਰੀ ਜਨਾਨੀ ਫੁਕਰੀ, ਹਰੇਕ ਬੰਦਾ ਨਾ ਬਣਾ ਸਕੇ। ਘੋੜੀ ਨੁੱਕਰੀ ਜਨਾਨੀ ਫੁਕਰੀ ਹਰੇਕ।